24 ਨੂੰ ਅਸਲਾ ਐਕਟ ਦੇ ਤਹਿਤ, ਤੇ ਉਹਦੇ ਚ ਤਿੰਨ ਅਸਲੇ ਸਾਨੂੰ ਬਰਾਮਦ ਹੋਏ ਆ ਤੇ 6 ਜਿੰਦਾ ਕਾਰਤੂਸ ਬਰਾਮਦ ਹੋਏ ਆ। ਅਸਲੇ ਨੇ ਜਿਹੜੇ ਨੇ ਉਹ ਇੱਕ ਪਿਸਟਲ ਹੈ 32 ਬੋਰ ਦਾ, ਉਹਦੇ ਨਾਲ ਦੋ ਜਿੰਦਾ ਕਾਰਤੂਸ ਨੇ, ਇੱਕ 32 ਬੋਰ ਦਾ ਰਿਵਾਲਵਰ ਹੈ, ਉਹਦੇ ਨਾਲ ਵੀ ਦੋ ਜਿੰਦਾ ਕਾਰਤੂਸ ਨੇ, ਇੱਕ ਦੇਸੀ ਕੱਟਾ, ਉਹਦੇ ਨਾਲ ਵੀ ਦੋ ਕਾਰਤੂਸ ਨੇ। ਤੇ ਜਿਹੜਾ ਬੰਦਾ ਅਸੀਂ ਫੜਿਆ, ਇਹਦਾ ਨਾਮ ਹੈਗਾ ਕੈਫ ਸ਼ਿਆਮਾ, ਇਹ ਮਲੇਰਕੋਟਲੇ ਦਾ ਰਹਿਣ ਵਾਲਾ। ਇਹਨੂੰ ਕੱਲ ਸੀਕਰਟ ਇਨਫੋਰਮੇਸ਼ਨ ਤੇ ਸਾਡੇ ਐਸਐਚਓ ਸਾਹਿਬ ਨੂੰ ਇਨਫੋਰਮੇਸ਼ਨ ਆਈ ਸੀ, ਉਹਦੇ ਤੇ ਇਹਨੂੰ ਰਿਆਂਗਲਾ ਪਿੰਡ ਹੈ, ਰੋਂਗਲਾ ਪਿੰਡ, ਉਹਦੀ ਨਹਿਰ ਦੀ ਪਟੜੀ ਤੋਂ ਗ੍ਰਿਫਤਾਰ ਕੀਤਾ। ਇਹਦੇ ਕੋਲ ਕੋਈ ਇੱਕ ਝੋਲਾ ਸੀਗਾ, ਜਦੋਂ ਉਹ ਵਜਨੀ ਸੀਗਾ, ਜਦੋਂ ਫਿਰ ਉਹ 'ਚ ਸਰਚ ਕੀਤੀ ਤੇ ਉਹਦੇ 'ਚੋਂ ਸਾਨੂੰ ਇਹ ਅਸਲੇ ਬਰਾਮਦ ਹੋਏ।
ਪਹਿਲਾਂ ਵੀ ਕੋਈ ਉਸ ਤੇ ਮੁਕੱਦਮਾ ਦਰਜ ਸੀ?
ਹਾਂ, ਇਹ 'ਤੇ ਪਹਿਲਾਂ ਵੀ ਇੱਕ ਮੁਕੱਦਮਾ ਦਰਜ ਹੈ, FIR number 10 Ropar 'ਚ ਦਰਜ ਹੈ, ਉਹਦੇ 'ਚ ਇਹ ਪੀਯੂ ਹੈ।
ਸਰ, ਕਾਰਨ ਕੀ ਹੈ ਜੀ? ਇਹ ਕੀ ਹਥਿਆਰ ਕਿੱਥੋਂ ਦੀ ਲਿਆ ਕੇ?
ਇਹ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਆ, ਇਹ ਹਜੇ ਕਰ ਰਹੇ ਨੇ ਐਸਐਚਓ ਸਾਹਿਬ ਇਨਵੈਸਟੀਗੇਸ਼ਨ ਵੀ ਇਹ ਕਿੱਥੋਂ ਲੈ ਕੇ ਆਇਆ। ਜਿਹੜੇ ਪਹਿਲਾਂ ਵੀ ਇਹਦੇ ਕੋਲ ਫੜੇ ਗਏ ਸੀ ਤਿੰਨ ਚਾਰ ਅਸਲੇ, ਜਿਹੜੇ 'ਚ ਮੁਕੱਦਮੇ 'ਚ ਪੀਯੂ ਹੈ, ਉਹ ਵੀ ਅਸੀਂ ਪਤਾ ਕਰ ਰਹੇ ਹਾਂ ਵੀ ਇਹ ਕਿੱਥੋਂ, ਤੇ ਜਿਹੜੇ ਇਹ ਆ ਇਹ ਪਤਾ ਕਰ ਰਹੇ ਹਾਂ ਅਸੀਂ ਕਿੱਥੋਂ ਲੈ ਕੇ ਆਏ।
ਸਰ, ਇਹ ਗੈਂਗਸਟਰ ਨਾਲ ਸੰਪਰਕ ਹੈ ਸਰ?
ਇਹ ਅਜੇ ਪਾਰਟ ਨਹੀਂ, ਅਜੇ ਨਹੀਂ ਕੁਝ ਨਹੀਂ ਪਤਾ ਲੱਗਿਆ, ਬਟ ਜੇ ਉਹ ਤੋਂ ਬਾਅਦ ਪਤਾ ਲੱਗੂਗਾ ਵੀ ਕਿੱਥੇ।
ਇਹ ਸਰ ਕਿੰਨੇ ਬੰਦੇ ਆ ਜੀ, ਕਿੰਨੇ ਮੁੰਡੇ?
ਇਹ ਇੱਕ ਹੀ ਹੈ ਜੀ।
ਇਹ ਫੜੇ ਕਿੱਥੋਂ ਸਰ?
ਇਹ ਪਿੰਡ ਰੌਂਗਲਾ ਦੀ ਨਹਿਰ ਤੇ ਪਟੜੀ ਆ, ਉੱਥੋਂ ਫੜਿਆ।
ਕੋਈ ਵਜ੍ਹਾ ਸਰ, ਕਿਉਂ ਲੈ ਕੇ ਆਏ? ਮਨਸ਼ਾ ਇਸ
ਉਹ ਨਹੀਂ, ਹਜੇ ਕਰ ਰਹੇ ਆ ਭਾਜੀ, ਇਨਵੈਸਟੀਗੇਟ ਕਰ ਰਹੇ ਇਹ ਮਲੇਰਕੋਟਲੇ ਦਾ।
ਰਹਿਣ ਵਾਲਾ ਕਿੱਥੇ ਦਾ ਜੀ?
ਹਥਿਆਰ ਕਿਸ ਟਾਈਪ ਦੇ ਜੀ, ਮਤਲਬ ਕੋਈ ਦੇਸੀ ਹੈ ਜਾਂ ਕਿਸੇ ਕੰਪਨੀ ਮਾਮਲਾ ਹੈ?
ਦੇਸੀ, ਦੇਸੀ, ਇੰਡੀਆ, ਮਤਲਬ ਵੀ ਇੰਡੀਆ ਮੇਡ ਜਿਵੇਂ ਕਹਿੰਦੇ।
ਤੁਹਾਡੇ ਕਹਿਣ ਦਾ ਮਤਲਬ ਪਹਿਲਾਂ ਵੀ ਮਾਮਲੇ ਦਰਜ ਨੇ, ਮਤਲਬ ਹਥਿਆਰ ਸਪਲਾਈ ਕਰਨ ਦਾ ਕੰਮ ਕਰਦਾ ਜੀ ਬਾਕੀ ਬੰਦਾ?
ਹਾਂ, ਜਿਹੜਾ ਪਹਿਲਾਂ ਜਿਹੜਾ ਇੱਥੇ ਪਰਚਾ ਦਰਜ ਹੈ, ਉਹ ਵੀ ਹਥਿਆਰਾਂ ਦਾ ਹੀ ਹੈ। ਇਹ ਦੇਖੋ, ਹੁਣ ਅਸੀਂ ਇਹਨੂੰ ਇਨਵੈਸਟੀਗੇਟ ਕਰ ਰਹੇ ਹਾਂ, ਉਹ 'ਚ ਪਤਾ ਲੱਗੂਗਾ ਵੀ ਇਹ ਕੀ, ਮਤਲਬ ਵੀ ਇਹਦੇ ਜਿਹੜਾ ਪਹਿਲਾਂ ਜਿਹੜਾ ਪਰਚਾ ਦਰਜ ਹੈ, ਉਹ ਤਾਂ ਸਾਨੂੰ ਪਤਾ ਲੱਗ ਗਿਆ ਵੀ ਇਹ ਤੇ ਅਸਲੇ ਦਾ ਦਰਜ ਹੈ। ਅਸੀਂ ਹੁਣ ਉਹ ਪੁਲਿਸ ਨਾਲ ਵੀ ਕੁਝ ਸੰਪਰਕ ਕਰਕੇ ਉਹਦੀ ਜਿਹੜੀ ਇਨਵੈਸਟੀਗੇਸ਼ਨ, ਉਹ ਜਿਹੜੀ ਉਹਦੀ ਇੰਟਰੋਗੇਸ਼ਨ ਰਿਪੋਰਟ ਆ, ਉਹ ਮੰਗਾਵਾਂਗੇ, ਉਹ ਤੋਂ ਪਤਾ ਲੱਗੂਗਾ ਸਾਨੂੰ।
ਜਲਦੀ।
ਸਰ, ਇਹ ਇਕੱਲਾ ਬੰਦਾ ਤਾਂ ਹੋ ਨਹੀਂ ਸਕਦਾ ਜੀ।
ਸੀਗਾ ਕਿ ਜੀ?
ਹਾਂ, ਇਹ ਵੀ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਉਸੇ ਜਾਣਕਾਰੀ ਚ ਹੈ ਇਕੱਲਾ ਸੀ ਕਿ ਇਹਦੇ ਹੋਰ ਵੀ ਕੋਈ ਸਾਥੀ ਹੈ ਜੀ?
ਅਜੇ ਤੱਕ ਤਾਂ ਇਕੱਲਾ ਹੀ ਹੈ।
ਇਹ ਕਿੰਨੀ ਉਮਰ ਦਾ ਤੇ ਇਹਦੇ ਹੁਣ ਤੱਕ ਕਿੰਨੇ ਕੇਸ ਜਿਹੜੇ ਟ੍ਰੇਸ ਹੋਏ ਨੇ ਵੀ?
ਇਹਦੇ ਟ੍ਰੇਸ ਸਾਡੇ ਕੋਲ ਤਾਂ ਇੱਕ ਹੀ ਹੈ, ਇਹਦੀ ਉਮਰ 30 ਕੁ ਸਾਲ ਦੀ ਹੈ, ਇਹਦੇ ਆਸ-ਪਾਸ ਦੀ ਹੈ।
ਕੋਈ ਸਟਿੰਗ ਆਪਰੇਸ਼ਨ ਕੀਤਾ ਸਰ? ਕਿਵੇਂ ਇਹਨਾਂ ਨੂੰ ਕਾਬੂ ਕੀਤਾ? ਕੋਈ ਇਤਲਾਹ ਮਿਲੀ ਸੀ ਇਸ ਚੀਜ਼ ਦੀ?
ਸੀਕ੍ਰੇਟ ਇਨਫੋਰਮੇਸ਼ਨ ਸੀ ਐਸਐਚਓ ਸਾਹਿਬ ਕੋਲ।
ਇਹ ਪੈਦਲ ਸੀਗਾ ਵਿਅਕਤੀ ਜੀ?
ਪੈਦਲ ਸੀਗਾ।
ਪਰਿਵਾਰਕ ਕੀ ਪਿਛੋਕੜ ਹੈ ਜੀ ਇਸ ਬੰਦੇ ਦਾ?
ਇਹ ਅਜੇ ਕਰ ਰਹੇ ਪੁੱਛਗਿੱਛ।
ਠੀਕ ਹੈ।
ਰਿਮਾਂਡ ਲੈ ਲਿਆ ਕਿ ਲੈਣਾ ਹਲੇ ਜੀ?
ਲੈਣਾ।
ਇੰਪੋਰਟਡ ਰਿਵਾਲਵਰ ਫੜਿਆ ਗਿਆ ਜੀ?
ਹਾਂਜੀ।
ਇੰਪੋਰਟਡ ਰਿਵਾਲਵਰ ਤੋਂ ਬਰਾਮਦ ਹੋਇਆ ਜੀ?
ਨਹੀਂ, ਨਹੀਂ, ਇਹ ਇੰਡੀਆ ਮੇਡ ਹੋਏ ਆ।
ਨਹੀਂ ਸਰ, ਇਹ
ਲਿਖਿਆ ਹੋਇਆ ਜਿਵੇਂ
ਉਹ ਮਤਲਬ ਵੀ ਜਿਵੇਂ ਪਹਿਲੇ ਪਰ ਉਹਦੇ ਇੰਪੋਰਟਡ ਨੇ, ਕਹਿਣ ਦਾ ਮਤਲਬ ਇੰਡੀਆ ਜਿਵੇਂ ਜਿਹੜੇ ਵੀ ਅਸਲੇ ਬਣਦੇ, ਜਿਵੇਂ ਇੰਡੀਆ ਮੇਡ ਜਿਵੇਂ ਹੁੰਦਾ ਵੀ ਉਹ ਘਰ 'ਚ ਬਣਦੇ, ਉੱਪਰ ਲਿਖ ਦਿੰਦੇ ਆ ਉੱਥੇ।
ਇਹ ਸਾਰੇ ਲੈ ਕੇ ਕਿੱਥੋਂ ਆਇਆ, ਸਹਾਰਨਪੁਰ ਤੋਂ ਜਾਂ?
ਇਹ ਜੇ ਵਾਰੀ ਵਾਰੀ ਗਲਤ ਹੋਰ ਕੋਈ ਦੱਸ ਰਿਹਾ ਇੱਧਰ ਉੱਧਰ ਦੀਆਂ ਗੱਲਾਂ, ਕੱਲ ਕਨਫਰਮ ਕਰ ਦਿਆਂਗੇ ਕਿੱਥੋਂ ਲੈ ਕੇ ਆਏ।
ਇਹਦੇ ਨਾਲ ਇੱਕ ਹੋਰ ਅੱਜ ਜਿਹੜੀ ਜੇਲ੍ਹ 'ਚ ਲੜਾਈ ਹੋਈ ਹੈ ਕੈਦੀਆਂ ਦੀ, ਉਹਦੇ ਬਾਰੇ ਮਾੜਾ ਦੱਸ ਦਿਓ ਕੀ ਮੈਟਰ ਹੈ।
ਕੀ ਮੈਟਰ ਕੀ ਹੈ?
ਦੱਸੋ ਜੀ।
ਅਜੇ ਸਰ ਕੋਈ ਆਈ ਨਹੀਂ ਇਨਫੋਰਮੇਸ਼ਨ ਜੇਲ੍ਹ ਤੋਂ ਸਾਨੂੰ।
ਇਨਫੋਰਮੇਸ਼ਨ ਨਹੀਂ।
ਜੇਲ੍ਹ ਵਿਭਾਗ।
ਅਜੇ ਜੇਲ੍ਹ ਵੱਲੋਂ ਕੋਈ ਇਤਲਾਹ ਨਹੀਂ ਆਈ।
ਠੀਕ ਹੈ ਜੀ, ਸ਼ੋਰਟ।
ਸਰ, ਇੱਕ ਮਾਮਲਾ ਇੱਕ ਟੈਂਕੀਆਂ ਜਿਹੜੇ ਬਰਾਮਦ ਕੀਤੀਆਂ ਗਈਆਂ ਸੀ ਤ੍ਰਿਪੜੀ ਤੋਂ, ਉਹ ਮਾਮਲੇ ਨੂੰ
ਠੀਕ ਹੈ ਜੀ।
ਉਹ ਬਾਅਦ ਬਾਅਦ ਚੋਂ ਕਰ ਲੈਂਦੇ ਆ।
ਠੀਕ ਹੈ ਸਰ।
ਉਹ ਸਰ।